ਹਰ ਦਿਆਲਾ, ਨਾਨਕ ਘਰ ਕੇ ਗੋਲੇ। ਨਿਮਾਣਿਓ ਕੇ ਮਾਨ ਗੁਰੂ, ਨਿਤਾਣਿਓ ਕੇ ਤਾਨ ਗੁਰੂ, ਨਿਓਟਿਓ ਕੀ ਓਟ ਗੁਰੂ। ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ। ਹਰ ਰਸ ਪੀਵੋ, ਹਰ ਰਸ ਪੀਵੋ, ਹਰ ਰਸ ਪੀਵੋ ਪੁਰਖ ਗਿਆਨੀ। ਹਰ ਰਸ ਪੀਵੋ ਪੁਰਖ ਗਿਆਨੀ, ਹਰ ਰਸ ਪੀਵੋ, ਹਰ ਰਸ ਪੀਵੋ, ਹਰ ਰਸ ਪੀਵੋ, ਹਰ ਰਸ ਪੀਵੋ। ਸੁਨ ਸੁਨ ਮਹਾ ਤ੍ਰਿਪਤ ਮਨ ਪਾਵੇ, ਸੁਨ ਸੁਨ ਮਹਾ ਤ੍ਰਿਪਤ ਮਨ ਪਾਵੇ। ਸੁਨ ਸੁਨ ਮਹਾ ਤ੍ਰਿਪਤ ਮਨ ਪਾਵੇ, ਸੁਨ ਸੁਨ ਮਹਾ ਤ੍ਰਿਪਤ ਮਨ ਪਾਵੇ। ਸਾਧੂ ਅੰਮ੍ਰਿਤ ਬਾਣੀ, ਸਾਧੂ ਅੰਮ੍ਰਿਤ ਬਾਣੀ। ਹਰ ਰਸ ਪੀਵੋ, ਹਰ ਰਸ ਪੀਵੋ, ਹਰ ਰਸ ਪੀਵੋ ਪੁਰਖ ਗਿਆਨੀ। ਖੋਜਤ ਖੋਜਤ ਖੋਜ ਵਿਚਾਰਿਓ, ਰਾਮ ਨਾਮ ਤਤ ਸਾਰਾ। ਕਿਲਬਿਖ ਕਾਟੇ ਨਿਮਖ ਅਰਾਧਿਆ, ਗੁਰਮੁਖ ਪਾਰ ਉਤਾਰਾ।
ਕਿਲਬਿਖ ਕਾਟੇ ਨਿਮਖ ਅਰਾਧਿਆ, ਕਿਲਬਿਖ ਕਾਟੇ ਨਿਮਖ ਅਰਾਧਿਆ, ਗੁਰਮੁਖ ਪਾਰ ਉਤਾਰਾ, ਗੁਰਮੁਖ ਪਾਰ ਉਤਾਰਾ। ਹਰ ਰਸ ਪੀਵੋ, ਹਰ ਰਸ ਪੀਵੋ, ਹਰ ਰਸ ਪੀਵੋ ਪੁਰਖ ਗਿਆਨੀ। ਮੁਕਤ ਭੁਗਤ ਜੁਗਤ ਸਚ ਪਾਈਏ, ਸਰਬ ਸੁਖਾਂ ਕਾ ਦਾਤਾ। ਆਪਣੇ ਦਾਸ ਕੋ ਭਗਤ ਦਾਨ ਦੇਵੇ, ਪੂਰਨ ਪੁਰਖ ਵਿਦਾਤਾ। ਸਰਵਨੀ ਸੁਣੀਏ ਰਸਨਾ ਗਾਈਏ, ਹਿਰਦੇ ਧਿਆਈਏ ਸੋਈ। ਕਰਨ ਕਾਰਣ ਸਮਰੱਥ ਸੁਆਮੀ, ਤਿਸ ਬਿਨ ਅਵਧ ਨ ਕੋਈ। ਵੱਡੇ ਭਾਗ ਰਤਨ ਜਨਮ ਪਾਇਆ, ਕਰੋ ਕਿਰਪਾ ਕਿਰਪਾਲਾ। ਵੱਡੇ ਭਾਗ ਰਤਨ ਜਨਮ ਪਾਇਆ, ਕਰੋ ਕਿਰਪਾ ਕਿਰਪਾਲਾ। ਸਾਧ ਸੰਗ ਨਾਨਕ ਗੁਣ ਗਾਵੇ, ਸਿਮਰੇ ਸਦਾ ਗੋਪਾਲਾ। ਸਾਧ ਸੰਗ ਨਾਨਕ ਗੁਣ ਗਾਵੇ, ਸਿਮਰੇ ਸਦਾ ਗੋਪਾਲਾ। ਹਰ ਰਸ ਪੀਵੋ, ਹਰ ਰਸ ਪੀਵੋ, ਹਰ ਰਸ ਪੀਵੋ ਪੁਰਖ ਗਿਆਨੀ। ਹਰ ਰਸ ਪੀਵੋ, ਹਰ ਰਸ ਪੀਵੋ।
ਹਰ ਰਸ ਪੀਵੋ, ਹਰ ਰਸ ਪੀਵੋ, ਹਰ ਰਸ ਪੀਵੋ ਪੁਰਖ ਗਿਆਨੀ। ਸੁਨ ਸੁਨ ਮਹਾ ਤ੍ਰਿਪਤ ਮਨ ਪਾਵੇ, ਸੁਨ ਸੁਨ ਮਹਾ ਤ੍ਰਿਪਤ ਮਨ ਪਾਵੇ, ਸਾਧੂ ਅੰਮ੍ਰਿਤ ਬਾਣੀ। ਹਰ ਰਸ ਪੀਵੋ, ਹਰ ਰਸ ਪੀਵੋ, ਹਰ ਰਸ ਪੀਵੋ ਪੁਰਖ ਗਿਆਨੀ। ਹਰ ਰਸ ਪੀਵੋ, ਹਰ ਰਸ ਪੀਵੋ, ਹਰ ਰਸ ਪੀਵੋ ਪੁਰਖ ਗਿਆਨੀ। ਵਾਹਿਗੁਰੂ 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 ਵਾਹਿਗੁਰੂ। ਸੱਚੇ ਪਾਤਸ਼ਾਹ ਪਾਵਨ ਸ਼ਬਦ ਅੰਦਰ ਵੱਡੀ ਬਖਸ਼ਿਸ਼ ਕਰਦੇ ਹਨ। ਬੜੇ ਪਿਆਰ ਨਾਲ ਸਮਝਾਉਂਦੇ ਨੇ ਸਤਿਗੁਰੂ, ਹਰ ਰਸ ਪੀਵੋ ਪੁਰਖ ਗਿਆਨੀ। ਉਹ ਗਿਆਨੀ ਹੈ ਜਿਹੜਾ ਨਾਮ ਦਾ ਰਸ ਲੈਂਦਾ। ਸਤਿਗੁਰੂ ਕਹਿੰਦੇ ਨਾਲੇ ਪੁਰਖ ਹੈ ਨਾਲੇ ਗਿਆਨੀ।
ਇਸ ਜਗਤ ਵਿੱਚ ਇੱਕ ਹੀ ਪੁਰਖ ਹੈ, ਇਸ ਜਗ ਮੈਂ ਪੁਰਖ ਏਕ ਹੈ, ਹੋਰ ਸਗਲੀ ਨਾਰ ਸਬਾਈ। ਵੇਖੋ ਸਤਿਗੁਰੂ ਜੀ ਕਹਿੰਦੇ ਪੁਰਖ ਇੱਕ ਹੀ ਹੈ, ਬਾਕੀ ਸਭ ਜੀਵ ਰੂਪ ਆਤਮਾ, ਜੀਵ ਆਤਮਾ ਇਸਤਰੀ ਰੂਪ ਹੈ। ਪਰ ਸਤਿਗੁਰੂ ਜੀ ਕਿੰਨੀ ਵੱਡੀ ਬਖਸ਼ਿਸ਼ ਕਰਦੇ ਨੇ, ਜਿਹੜਾ ਨਾਮ ਦਾ ਰਸ ਪੀਂਦਾ ਨਾ, ਪੁਰਖ ਦਾ ਰੂਪ ਹੀ ਹੋ ਜਾਂਦਾ। ਹਰ ਰਸ ਪੀਵੋ ਪੁਰਖ ਗਿਆਨੀ। ਧੰਨ ਗੁਰੂ ਨਾਨਕ ਸਾਹਿਬ ਬਾਬੇ ਲਹਿਣੇ ਨੂੰ ਪੁਰਖ ਕਹਿੰਦੇ ਸੀ, ਪੁਰਖਾ ਪੁਰਖਾ ਇੱਧਰ ਆ, ਪੁਰਖਾ ਆ ਬਚਨ ਮੰਨ, ਪੁਰਖਾ ਪੁਰਖਾ ਕਰਕੇ ਬੁਲਾਉਂਦੇ ਸੀ। ਸਤਿਗੁਰੂ ਜੀ ਦਾ ਬੜਾ ਪਿਆਰਾ ਸ਼ਬਦ ਹੈ, ਕਹਿੰਦੇ ਖੋਜੋ ਤੁਹਾਡੇ ਵਾਸਤੇ ਚੰਗਾ ਕੀ ਹੈ। ਆਪਾਂ ਹੋਰ ਵੀ ਖੋਜਾਂ ਬਹੁਤ ਕਰਦੇ ਹਾਂ, ਮਾਰਕੀਟ ਵਿੱਚ ਜਾਂਦੇ ਹਾਂ, ਬੜੀਆਂ ਚੀਜ਼ਾਂ ਪਛਾਣ ਪਛਾਣ ਕੇ ਲੈਂਦੇ ਹਾਂ। ਇੱਕ ਤਾਂ ਲੈਂਦੇ ਵਧੀਆ, ਤੇ ਇੱਕ ਵਧੀਆ ਲੈਂਦੇ ਹਾਂ ਤੇ ਚੰਗੀ ਲੈਂਦੇ ਹਾਂ, ਕੋਈ ਵੀ ਵਸਤੂ ਖਰੀਦਦੇ ਹਾਂ। ਸਤਿਗੁਰੂ ਜੀ ਬਖਸ਼ਿਸ਼ ਕਰਦੇ ਤੇਰੇ ਵਾਸਤੇ ਕੀ ਚੰਗਾ। ਖੋਜਤ ਖੋਜਤ ਖੋਜਿਆ ਕਰੋ, ਸਤਿਗੁਰੂ ਜੀ ਕਹਿੰਦੇ ਬਾਕੀ ਸਾਰੀਆਂ ਚੀਜ਼ਾਂ ਦੀ ਖੋਜ ਕਰਦੇ, ਕਿਤੇ ਇਹ ਵੀ ਖੋਜ ਕਰੋ ਮੇਰੇ ਵਾਸਤੇ ਚੰਗਾ ਕੀ ਹੈ। ਖੋਜਤ ਖੋਜਤ ਖੋਜ ਵਿਚਾਰਿਓ, ਰਾਮ ਨਾਮ ਤਤ ਸਾਰਾ। ਇੱਕ ਤਾਂ ਪੰਜ ਤੱਤ ਦੀ ਦੇਹੀ ਨਾ, ਪੰਜ ਤੱਤ ਦੀ ਦੇਹੀ, ਇੱਕ ਤੱਤ ਨਾਮ ਤੱਤ ਹੈ, ਜਿਹੜਾ ਇਹ ਪੰਜ ਤੱਤਾਂ ਨੂੰ ਜਿਹਨੇ ਬਣਾਇਆ। ਇੱਕ ਨਾਮ ਤੱਤ ਸਭ ਹੀ ਸਿਰ ਜਾਪੇ, ਇਹ ਨਾਮ ਤੱਤ ਤੋਂ ਹੀ ਪੰਜ ਤੱਤ ਬਣੇ। ਸਤਿਗੁਰੂ ਜੀ ਕਹਿੰਦੇ ਇਸ ਤੱਤ ਦੀ ਵਿਚਾਰ ਕਰ, ਰਾਮ ਨਾਮ ਤੱਤ ਸਾਰਾ। ਜੇ ਤੇਰੇ ਤੱਤ ਰਚੇ ਨਾ, ਤੇਰੀ ਦੇਹੀ ਬਣੀ ਹੈ ਤੇ ਰਾਮ ਨਾਮ ਦੇ ਸਦਕਾ ਹੀ ਤੇਰੀ ਦੇਹੀ ਹੈ। ਕਦੀ ਇਸ ਤੱਤ ਦੀ ਵਿਚਾਰ ਕਰ। ਸਤਿਗੁਰੂ ਜੀ ਕਹਿੰਦੇ ਜੇ ਤੂੰ ਰਾਮ ਰਾਮ ਜਪੇ ਤੇਰੇ ਪੰਜੇ ਤੱਤ ਪੂਰੇ ਰਹਿਣਗੇ, ਜੇ ਤੂੰ ਰਾਮ ਰਾਮ ਨਾਮ ਜਪਿਆ ਤੇਰੇ ਤੱਤ ਘਟਦੇ ਜਾਣੇ, ਤੇਰੇ ਤੱਤ ਘਟਦੇ ਜਾਣੇ ਨੇ। ਆਉਂਦਾ ਜਨਮ ਤੈਨੂੰ ਚਾਰ ਤੱਤ ਦਾ ਮਿਲੇਗਾ, ਚਾਰ ਤੱਤ ਤੋਂ ਫੇਰ ਤੱਤ ਘਟ ਜਾਣਾ, ਤਿੰਨ ਤੱਤ ਦਾ ਜਨਮ ਮਿਲੂ। ਚਾਰ ਤੱਤ ਦਾ ਜਾਨਵਰ ਪਸ਼ੂ, ਤੈਨੂੰ ਪਸ਼ੂ ਜਾਮਾ ਮਿਲੇਗਾ। ਫੇਰ ਸਤਿਗੁਰੂ ਜੀ ਕਹਿੰਦੇ ਫੇਰ ਫੇਰ ਤੱਤ ਘਟ ਜਾਣਾ, ਫਿਰ ਤਿੰਨ ਤੱਤ ਦਾ ਤੈਨੂੰ ਮਿਲੂ ਜਾਮਾ ਪੰਛੀਆਂ ਦਾ।
ਤੇਰੇ ਤੱਤ ਘਟਦੇ ਜਾਣੇ, ਦੋ ਜਾਮਾ ਦੋ ਤੱਤ ਰਹਿ ਜਾਣਗੇ। ਆ ਕੀੜੇ ਮਕੌੜੇ ਇਹ ਦੋ ਤੱਤ ਦੇ ਨੇ, ਇਹ ਇੱਕ ਤੱਤ ਹੀ ਰਹਿ ਜਾਣਾ। ਸਾਰੇ ਤੱਤ ਘਟਦੇ ਜਾਣੇ, ਘਟਦੇ ਜਾਣੇ, ਇੱਕ ਤੱਤ ਰਹਿ ਜਾਣਾ। ਸਾਧ ਸੰਗਤ ਕਿਹੜਾ? ਸਬਜ਼ੀਆਂ ਫਲ ਫਰੂਟ ਇਹ ਤੋਂ ਬਣੇਗਾ, ਫਿਰ ਸਬਜ਼ੀਆਂ ਬਣੇਗਾ, ਫਲ ਫਰੂਟ ਬਣੇਗਾ, ਦਰਖਤਾਂ ਦੀਆਂ ਜੂਨਾਂ ਭੋਗੇਗਾ, ਤੇਰੇ ਤੱਤ ਘਟਦੇ ਜਾਣੇ। ਸਤਿਗੁਰ ਕਹਿੰਦੇ ਵਿਚਾਰ ਕਰ, ਤੂੰ ਵਿਚਾਰ ਨਹੀਂ ਕਰਦਾ, ਵਿਚਾਰ ਕਰਦਾ ਮਾਇਆ ਕਿੰਨੀ ਕੁ ਜੁੜ ਗਈ, ਆਹ ਪਲਾਟ ਖਰੀਦਿਆ ਵੀ ਖਰੀਦ ਲਾ, ਮੁੰਡਾ ਕੈਨੇਡਾ ਚਲਿਆ ਜੇ, ਬਾਹਰ ਦੇ ਦੇਸ਼ ਚਲਿਆ ਜੇ, ਆਹੀ ਵਿਚਾਰ ਪਰਿਵਾਰ ਨੂੰ ਹੀ ਸਾਂਭਣ ਦੀ ਹਰ ਮਨੁੱਖ ਦੀ। ਕਦੀ ਸੋਚਿਆ ਵੀ ਜਿਹਨੇ ਜੀਵ ਦਿੱਤਾ ਹੈ ਉਹਨੂੰ ਫਿਕਰ ਹੈ, ਉਹਨੇ ਮਸਤਕ ਤੇ ਪਹਿਲਾਂ ਹੀ ਲਿਖ ਕੇ ਭੇਜਤਾ ਵੀ ਇਹਨੇ ਕੀ ਬਣਨਾ, ਇਹਨੂੰ ਕੀ ਚਾਹੀਦਾ। ਤੂੰ ਖਾਮ ਖਾ ਟੈਨਸ਼ਨ ਲੈ ਕੇ ਆਪਣਾ ਜੀਵਨ ਖਰਾਬ ਕਰੀ ਜਾਂਦਾ। ਸਤਿਗੁਰੂ ਜੀ ਕਹਿੰਦੇ ਤੂੰ ਕਦੀ ਤੱਤ ਦੀ ਵਿਚਾਰ ਹੀ ਨਹੀਂ ਕੀਤੀ, ਜੇ ਤੇਰਾ ਪੰਜ ਤੱਤ ਦਾ ਸਰੀਰ ਹੈ ਕਿਵੇਂ ਕਾਇਮ ਰਹੇਗਾ? ਇਹਦੀ ਤੱਤ ਦੀ ਵਿਚਾਰ ਤਾਂ ਕਰੇ, ਕਿਹਦੇ ਸਦਕਾ ਪੰਜ ਤੱਤ ਚੱਲ ਰਹੇ ਨੇ। ਸਤਿਗੁਰੂ ਕਹਿੰਦੇ ਕਿਉਂ ਘਾਟੇ ਵਿੱਚ ਜਾ ਰਹੇ ਹੈ, ਇਹ ਤੈਨੂੰ ਘਾਟਾ ਪੈਂਦਾ ਜਾਣਾ। ਆਪ ਸਤਿਗੁਰੂ ਜੀ ਕਹਿੰਦੇ ਨੇ ਤੇਰੇ ਤੇ ਕਰਜ਼ਾ ਚੜ੍ਹਦਾ ਜਾਣਾ। ਧੰਨ ਗੁਰੂ ਰਾਮਦਾਸ ਜੀ ਦਾ ਕਿੱਡਾ ਪਿਆਰਾ ਵਚਨ ਹੈ, ਮੇਰੇ ਹੀਅਰੈ ਰਤਨ ਨਾਮ ਹਰ ਵਸਿਆ, ਮੇਰੇ ਹੀਅਰੈ ਰਤਨ ਨਾਮ ਹਰ ਵਸਿਆ, ਮੇਰੇ ਹਿਰਦੇ 'ਚ ਨਾਮ ਵਸ ਗਿਆ। ਗੁਰੂ ਮਸਤਕ ਧਰਿਓ, ਮੇਰੇ ਮਾਥੇ ਧਰਿਓ ਹੱਥ, ਮੇਰੇ ਮਸਤਕ ਤੇ ਹੱਥ ਰੱਖਿਆ ਗੁਰੂ ਅਮਰਦਾਸ ਪਾਤਸ਼ਾਹ ਜੀ ਨੇ। ਕਹਿੰਦੇ ਸਾਡੇ ਨਾਮ ਵਸ ਗਿਆ। ਸਤਿਗੁਰੂ ਜੀ ਕਹਿੰਦੇ ਜਦੋਂ ਗੁਰੂ ਨੇ ਸਾਨੂੰ ਖੁਸ਼ ਹੋ ਕੇ ਨਾਮ ਦੀ ਦਾਤ ਦਿੱਤੀ ਨਾ, ਸਾਡਾ ਸਾਰਾ ਕਰਜ਼ਾ ਹੀ ਲਹਿ ਗਿਆ। ਜਨਮ ਜਨਮ ਕੇ ਕਿਲਬਿਖ ਦੁੱਖ ਉਤਰੇ, ਰਾਮ ਨਾਮ ਰਿਣ ਲਾਥਾ ਨਿਕਲ ਜਾਈਆਂ। ਸਤਿਗੁਰੂ ਜੀ ਕਹਿੰਦੇ ਕਦੇ ਸੋਚੋ ਵਿਚਾਰੋ, ਤੁਸੀਂ ਕਰਜ਼ਾ ਚੜਾ ਰਹੇ ਹੋ ਦਿਨੋਂ ਦਿਨ। ਸੱਤ ਜਾਣਿਓ, ਜੇ ਨਾਮ ਦਾ ਰਸ ਨਾ ਨਾ ਆਇਆ ਤੇ ਕਰਜ਼ਾ ਚੜੀ ਜਾਣਾ। ਜੇ ਵਾਹਿਗੁਰੂ ਜਪਣ ਦਾ ਰਸ ਨਾ ਆਇਆ, ਵਾਹਿਗੁਰੂ ਜਪਦਿਆਂ ਤੁਹਾਡੀ ਸੁਰਤ ਨਿਰਮਲ ਨਾ ਹੋਈ, ਇਹ ਕਰਜ਼ਾ ਚੜੀ ਜਾਣਾ, ਲਹਿਣਾ ਨਹੀਂ। ਕਰਜ਼ਾ ਉਦੋਂ ਹੀ ਲਹੂਗਾ ਸਾਧ ਸੰਗਤ ਜਦੋਂ ਨਾਮ ਜਪਦੇ ਜਪਦੇ ਗੁਰੂ ਦਾ ਰੂਪ ਹੋ ਗਏ, ਸ਼ਬਦ ਦਾ ਰੂਪ ਹੋ ਗਏ। ਜਦੋਂ ਸ਼ਬਦ ਸੁਰਤ 'ਚ ਵਸਣ ਲੱਗ ਗਿਆ, ਜਦੋਂ ਸ਼ਬਦ ਸੁਰਤ 'ਚ ਵਸਣ ਲੱਗ ਗਿਆ, ਕਿਵੇਂ ਵਸੂ ਸੁਰਤ 'ਚ? ਨਿਸ਼ਾਨੀ ਕੀ ਹੈ? ਉਹ ਸੁਰਤ 'ਚ ਜਦੋਂ ਵਸ ਗਿਆ ਤੁਹਾਨੂੰ ਹਰ ਪਾਸੇ ਉਹੀ ਦਿਸਣਾ।
ਉਹੀ ਦਿਸਣਾ ਫਿਰ। ਅੰਦਰ ਤੁਹਾਡੇ ਕਿਸੇ ਪ੍ਰਤੀ ਈਰਖਾ ਨਹੀਂ ਆਊਗੀ, ਦਵਾਇਤ ਨਹੀਂ ਆਊਗੀ, ਨਿੰਦਿਆ ਨਹੀਂ ਆਊਗੀ। ਸਤਿਗੁਰੂ ਜੀ ਕਹਿੰਦੇ ਉਦੋਂ ਤੁਹਾਡੀ ਸੁਰਤ 'ਚ ਵਸ ਗਿਆ, ਸੁਰਤ 'ਚ ਵਸ ਗਿਆ, ਪ੍ਰਾਣਾਂ ਵਿੱਚ ਵਸ ਗਿਆ। ਕਿੰਨਾ ਸੋਹਣਾ ਪਿਆਰਾ ਸ਼ਬਦ ਹੈ ਸਤਿਗੁਰੂ ਜੀ ਦਾ। ਕਿਲਵਿਖ ਕਾਟੇ ਨਿਮਖ ਅਰਾਧਿਆਂ, ਇੱਕ ਨਿਮਖ ਨਾਲ ਅਵਸਥਾ ਬਣਦੀ ਹੈ। ਸਾਸ ਨਿਮਖ, ਇੱਕ ਦਿਨ ਗੁਰਮੁਖ ਪਿਆਰੇ ਇੱਥੇ ਆਏ, ਉਹਨਾਂ ਨੇ ਨਾ ਨਿਮਖ ਦੀ ਪਰਿਭਾਸ਼ਾ ਦਿੱਤੀ। ਨਿਮਖ ਕਿਹਨੂੰ ਕਹਿੰਦੇ? ਪਹਿਲਾਂ ਉਹਨਾਂ ਕਿਹਾ ਵਿਸ, ਚਸਿਆ, ਘੜੀਆਂ, ਪਹਿਰਾ, ਥਿੱਤੀ, ਵਾਰੀ, ਮਾਹ ਹੁਆ। ਪੰਦਰਾਂ ਵਾਰੀ ਅੱਖ ਝਮਕੀਏ ਨਾ ਤੇ ਇੱਕ ਚਸਾ ਬਣਦਾ, ਇੱਕ ਵਿਸਾ ਬਣਦਾ, ਫਿਰ ਪੰਦਰਾਂ ਵਿਸਿਆਂ ਤੋਂ ਇੱਕ ਚਸਾ ਬਣਦਾ ਤੇ ਪੰਦਰਾਂ ਚਸਿਆਂ ਤੋਂ ਇੱਕ ਘੜੀ ਬਣਦੀ। ਤੇ ਸਾਧ ਸੰਗਤ ਨਿਮਖ ਹੁੰਦਾ ਤਿੰਨ ਮਿੰਟ ਦਾ। ਤਿੰਨ ਮਿੰਟ ਜੇ ਤੁਹਾਡੀ ਸੁਰਤ ਜੁੜ ਜੇ, ਤਿੰਨ ਮਿੰਟ ਕੋਈ ਫੁਰਨਾ ਨਾ ਬਣੇ, ਇੱਕੋ ਵਾਹਿਗੁਰੂ ਸ਼ਬਦ ਵਿੱਚ ਸੁਰਤ ਜੁੜ ਜੇ, ਤੇ ਸਤਿਗੁਰੂ ਜੀ ਕਹਿੰਦੇ ਇੱਕ ਰਸ ਆਵੇ, ਇੱਕ ਰਸ, ਤੇ ਉਹ ਇੱਕ ਨਿਮਖ ਵਿੱਚ ਤੁਹਾਡੇ ਕਰੋੜਾਂ ਪਾਪ ਸੜ ਕੇ ਸੁਆਹ ਹੋ ਜਾਣ, ਕਰਜ਼ਾ ਲਹਿ ਜਾਣਾ। ਨਿਮਖ ਆਰਾਧਿਆਂ ਗੁਰਮੁਖ ਪਾਰ ਉਤਾਰਾ। ਸਤਿਗੁਰੂ ਜੀ ਕਹਿੰਦੇ ਆ ਭਵ ਸਾਗਰ ਕੀ ਹੈ? ਭਵ ਸਾਗਰ ਚਿੰਤਾ, ਘਰ ਦੀ ਚਿੰਤਾ, ਬਿਜ਼ਨਸ ਦੀ ਚਿੰਤਾ, ਪਰਿਵਾਰ ਦੀ ਚਿੰਤਾ, ਉਹ ਨਹੀਂ ਚੰਗਾ, ਆ ਇਹ ਭਵ ਸਾਗਰ, ਇਹਦੇ ਤੋਂ ਸੁਰਤ ਉੱਪਰ ਉੱਠ ਜਾਏਗੀ, ਇਹ ਭਵ ਸਾਗਰ ਪਾਰ ਹੋ ਜਾਏਗਾ, ਸੰਸਾਰ ਦੀਆਂ ਤਰੰਗਾਂ ਤੋਂ ਤੁਸੀਂ ਉੱਪਰ ਨਿਕਲ ਜਾਓ। ਗੁਰਮੁਖ ਪਾਰ ਉਤਾਰਾ। ਸਤਿਗੁਰੂ ਜੀ ਕਹਿੰਦੇ ਉਹ ਗੁਰਮੁਖ ਜਨ ਪਾਰ ਹੋ ਜਾਂਦੇ ਭਵ ਸਾਗਰ ਤੋਂ, ਇਹ ਸੰਸਾਰ ਦੀਆਂ ਤਰੰਗਾਂ ਤੋਂ, ਇਸ ਦਿਸ਼ਾਵਾਂ ਤੋਂ ਉੱਪਰ ਉੱਠ ਜਾਂਦੇ, ਭਾਵ ਉਹਨਾਂ ਦੀ ਸੋਚ ਇੱਕ ਵਾਹਿਗੁਰੂ ਵਿੱਚ ਜੁੜ ਜਾਂਦੀ ਹੈ। ਤੇ ਸਤਿਗੁਰੂ ਜੀ ਕੀ ਬਖਸ਼ ਕਰਦੇ? ਕਹਿੰਦੇ ਗਿਆਨੀ ਜੇ ਤੇਰੀ ਅਵਸਥਾ ਬਣ ਗਈ ਹੈ ਨਾ, ਫਿਰ ਹਰ ਰਸ ਪੀਆ ਕਰ, ਹਰ ਰਸ ਪੀਵੋ ਪੁਰਖ ਗਿਆਨੀ। ਨਾਲ ਕਿੰਨਾ ਸੁਰ, ਕਿੰਨਾ ਪਿਆਰ ਬਖਸ਼ਿਸ਼ ਕਰਦੇ ਮੇਰੇ ਸਤਿਗੁਰੂ। ਕਹਿੰਦੇ ਗਿਆਨੀ, ਤੂੰ ਤਾਂ ਗਿਆਨੀ ਆ। ਗਿਆਨੀ, ਗਿਆਨੀ ਕੌਣ ਗਿਆਨੀ? ਜਿਹੜਾ ਨਾਮ ਦਾ ਰਸ ਲੈਂਦਾ ਉਹ ਗਿਆਨੀ ਹੈ। ਗਿਆਨ ਵਾਲੇ ਨੂੰ ਗਿਆਨੀ ਨਹੀਂ ਕਿਹਾ। ਜਿਹਨੂੰ ਦੁਨੀਆ ਦਾ ਗਿਆਨ ਆ ਗਿਆ, ਜਿਹਨੇ ਪੜ੍ਹਾਈ ਕਰ ਲਈ ਸਕੂਲ ਦੀ, ਉਹ ਤਾਂ ਅਫਸਰ ਬਣ ਕੇ ਮਾੜੇ ਕੰਮ ਕਰਦਾ, ਉਹ ਕਿੱਧਰ ਦਾ ਗਿਆਨੀ? ਗਿਆਨੀ ਉਹ ਹੈ ਜਿਹਨੂੰ ਸੋਝੀ ਆ ਗਈ ਵੀ ਮੇਰਾ ਜੀਵਨ ਬੜਾ ਅਨਮੁੱਲ ਹੈ, ਇਹ ਮੈਂ ਜੀਵਨ ਤੋਂ ਲਾਹਾ ਲੈਣਾ।
ਨਾਮ ਜਪਣਾ, ਅੰਮ੍ਰਿਤ ਵੇਲੇ ਉੱਠਣਾ, ਉਸ ਅਕਾਲ ਪੁਰਖ ਦਾ ਸ਼ੁਕਰਾਨਾ ਕਰਕੇ ਉਹ ਰਸ ਲਵੇ। ਜਿੱਦਣ ਰਸ ਨਾ ਆਇਆ, ਸਾਧ ਸੰਗਤ ਸੱਚ ਜਾਣਿਓ, ਉਦੋਂ ਫਿਕਰ ਪੈ ਜਾਂਦਾ, ਅੱਜ ਮੇਰੇ ਤੋਂ ਕੋਲੋਂ ਕੋਈ ਗਲਤੀ ਹੋ ਗਈ ਹੈ, ਜਿਹੜਾ ਰਸ ਨਹੀਂ ਆਉਂਦਾ। ਸਾਧ ਸੰਗਤ ਦੇਖੋ, ਗੁਰਮੁਖ ਪਿਆਰਾ ਸੀ ਤੇ ਸਾਧ ਸੰਗਤ ਉਹ ਸਾਰਿਆਂ ਨੂੰ ਪ੍ਰਸ਼ਾਦਾ ਛਕਾਉਂਦਾ ਸੀ। ਕੋਈ ਘਰੇ ਆ ਜਾਂਦਾ ਸੀ, ਬੜੇ ਪਿਆਰ ਨਾਲ ਪ੍ਰਸ਼ਾਦਾ ਛਕਾਉਂਦਾ ਸੀ। ਇੱਕ ਦਿਨ ਇੱਕ ਕਿਰਤ ਘਰ ਬੰਦਾ ਆ ਗਿਆ ਤੇ ਸਾਧ ਸੰਗਤ ਕਹਿੰਦਾ ਭੁੱਖ ਲੱਗੀ, ਕਹਿੰਦਾ ਬਹਿ ਜਾ ਛਕਾ ਦਿੰਦੇ ਪ੍ਰਸ਼ਾਦਾ। ਪ੍ਰਸ਼ਾਦਾ ਬਣਾਇਆ, ਮੂਹਰੇ ਰੱਖਿਆ। ਕਹਿੰਦਾ ਉਹ ਗੁਰਮੁਖ ਪਿਆਰਾ ਕਹਿੰਦਾ ਪਹਿਲਾਂ ਰੱਬ ਦਾ ਸ਼ੁਕਰਾਨਾ ਕਰ ਲੈ, ਤੈਨੂੰ ਪ੍ਰਸ਼ਾਦਾ ਮਿਲਿਆ, ਰੱਬ ਦਾ ਸ਼ੁ-। ਕਹਿੰਦਾ ਕਿਹੜਾ ਰੱਬ? ਮੈਂ ਕੋਈ ਰੱਬ ਨੂੰ ਨਹੀਂ ਮੰਨਦਾ, ਤੂੰ ਪ੍ਰਸ਼ਾਦਾ ਛਕਾਉਣਾ ਛਕਾ, ਨਹੀਂ ਛਕਾਉਣਾ ਨਾ ਛਕਾ। ਕਹਿੰਦਾ ਕਮਾਲ ਦਾ ਬੰਦਾ ਤੂੰ, ਇਹ ਪ੍ਰਸ਼ਾਦਾ ਤੈਨੂੰ ਮੈਂ ਨਹੀਂ ਦੇ ਰਿਹਾ, ਰੱਬ ਜੀ ਦੇ ਰਹੇ, ਰੱਬ ਦਾ ਸ਼ੁਕਰਾਨਾ ਕਰ, ਉਹਦਾ ਸ਼ੁਕਰਾਨਾ ਕਰ। ਕਹਿੰਦਾ ਨਹੀਂ, ਮੈਂ ਉਹਦਾ ਕੋਈ ਸ਼ੁਕਰਾਨਾ ਨਹੀਂ ਕਰਦਾ, ਮੇਰੀ ਮਰਜ਼ੀ ਕਰਾਂ ਨਾ ਕਰਾਂ, ਮੈਂ ਨਹੀਂ ਕਰਨਾ, ਤੂੰ ਪ੍ਰਸ਼ਾਦਾ ਛਕਾਉਣਾ। ਕਹਿੰਦੇ ਜਾ ਫਿਰ ਤੈਨੂੰ ਪ੍ਰਸ਼ਾਦਾ ਹੀ ਨਹੀਂ ਛਕਾਉਣਾ, ਤੈਨੂੰ ਪ੍ਰਸ਼ਾਦਾ ਹੀ ਨਹੀਂ ਛਕਾਉਣਾ। ਉਹ ਭੁੱਖਾ ਚਲਿਆ, ਨਹੀਂ ਛਕਿਆ। ਰਾਤ ਨੂੰ ਸਿਮਰਨ ਜੁੜਨ ਲੱਗੇ, ਸਿਮਰਨ ਸੁਰਤ ਨਹੀਂ ਜੁੜਦੀ, ਰਸ ਨਹੀਂ ਆ ਰਿਹਾ, ਕਦੀ ਆਵਾਸੀ ਆਉਂਦੀ, ਕਦੀ ਸਰੀਰ ਇੱਧਰ ਨੂੰ ਕਦੀ ਉੱਧਰ ਨੂੰ। ਸੱਚ ਜਾਣਿਓ, ਜਿੱਦਣ ਮਨ ਜੁੜ ਜਾਂਦਾ ਨਾ, ਉਦਣ ਸਰੀਰ ਵੀ ਜੁੜ ਜਾਂਦਾ, ਉਦਣ ਚੌਂਕੜਾ ਵੀ ਨਹੀਂ ਟੁੱਟਦਾ। ਨਹੀਂ ਆਏ ਨੂੰ ਲੱਤ, ਆਉਣ ਨੂੰ ਲੱਤ, ਜਦੋਂ ਜੁੜ ਗਿਆ ਮਨ ਸ਼ਬਦ ਵਿੱਚ, ਉਦੋਂ ਤੁਹਾਡਾ ਸਰੀਰ ਵੀ ਜੁੜ ਜਾਂਦਾ। ਸਾਨੂੰ ਰਸ ਨਾ ਆਵੇ, ਆਨੰਦ ਨਾ ਆਵੇ, ਬਣ ਭਾਗੀ ਕੀ, ਕੀ ਗਲਤੀ ਹੋਈ? ਅਰਦਾਸਾਂ ਕੀਤੀਆਂ, ਬੇਨਤੀਆਂ ਕੀਤੀਆਂ, ਵਾਹਿਗੁਰੂ ਮੇਰੀ ਸੁਰਤ ਨਹੀਂ ਜੁੜ, ਕਾਸ਼ ਬਣੀ ਹੋਈ। ਕਹਿੰਦੇ ਤੇਰੇ ਦਰ ਤੋਂ ਭੁੱਖਾ ਚਲਿਆ ਗਿਆ। ਕਹਿੰਦੇ ਕੌਣ? ਕਹਿੰਦੇ ਜਿਹਨੂੰ ਤੂੰ ਕਿਹਾ ਸੀ ਰੱਬ ਦਾ ਸ਼ੁਕਰਾਨਾ ਕਰ। ਕਹਿੰਦੇ ਪਾਤਸ਼ਾਹ ਉਹ ਸ਼ੁਕਰਾਨਾ ਨਹੀਂ ਸੀ ਕਰਦਾ, ਉਹਨੂੰ ਮੈਂ ਪ੍ਰਸ਼ਾਦਾ ਕਿਵੇਂ? ਕਹਿੰਦੇ ਤੇਰੀ ਸੀ ਸੇਵਾ, ਤੈਨੂੰ ਇਸ ਨਾਲ ਕੀ ਮਤਲਬ? ਉਹ ਕਰੇ ਸ਼ੁਕਰਾਨਾ ਨਾ ਕਰੇ, ਉਹਦੇ ਕਰਮ ਉਹਦੇ ਨਾਲ ਨੇ, ਫਿਰ ਤੂੰ ਉਹਦੇ ਕਰਮ ਹੀ ਦੇਖੇ, ਤੂੰ ਮੈਨੂੰ ਤਾਂ ਨਾ ਦੇਖਿਆ। ਕਹਿੰਦੇ ਤੂੰ ਮੈਨੂੰ ਦੇਖ ਕੇ ਪ੍ਰਸ਼ਾਦਾ ਛਕਾਓ, ਬੰਦਗੀ ਕਰੇ ਨਾ ਕਰੇ, ਉਹਦਾ ਕਰਮ ਉਹਦੇ ਨਾਲ ਹੈ। ਕਹਿੰਦੇ ਭੁੱਖਾ ਚਲਿਆ ਗਿਆ, ਉਹਦਾ ਦਿਲ ਦੁਖਿਆ, ਉਹਦੇ ਦਿਲ ਵਿੱਚ ਵੀ ਤਾਂ ਮੈਂ ਹੀ ਸੀ। ਅਕਿਰਤ ਘਣਾ ਨੂੰ ਪਾਲਦਾ, ਕਿੱਡਾ ਵੱਡਾ ਮਾਲਕ ਹੈ ਜਿਹੜਾ ਅਕਿਰਤ ਘਣਾ ਨੂੰ ਵੀ ਪਾਲਦਾ ਹੈ। ਯਾਨੀ ਸਾਧ ਸੰਗਤ ਜਦੋਂ ਸ਼ਬਦ ਹਿਰਦੇ ਚ ਵਸ ਗਿਆ ਨਾ, ਉਹ ਸੱਚ ਜਾਣਿਓ ਉਦੋਂ ਫਿਰ ਆਨੰਦ ਹੀ ਆਨੰਦ ਹੈ। ਜਿੱਦਣ ਕਿਤੇ ਆਨੰਦ ਖਰਾਬ ਹੋਵੇ, ਉਦੋਂ ਵਿਚਾਰ ਕਰਿਓ ਅੱਜ ਕੋਈ ਗਲਤੀ ਹੋਈ, ਅੱਜ ਕੋਈ ਭੁੱਲ ਹੋਈ ਹੈ।
ਆਓ ਸਾਧ ਸੰਗਤ, ਇਹ ਜੀਵਨ ਬੜਾ ਅਨਮੁੱਲ ਹੈ, ਸਾਡਾ ਗੁਰੂ ਵੀ ਬੜਾ ਅਨਮੁੱਲ ਹੈ, ਬੜਾ ਮਹਿੰਗਾ ਗੁਰੂ ਹੈ। ਵੇਖੋ ਸਾਧ ਸੰਗਤ, ਮਹਿੰਗਾ ਗੁਰੂ, ਦਸ ਪਾਤਸ਼ਾਹੀਆਂ ਦਾ ਜੋਤ ਪ੍ਰਤੱਖ ਗੁਰੂ ਗ੍ਰੰਥ ਸਾਹਿਬ, ਤਤੀਆਂ ਤਵੀਆਂ ਤੇ ਬੈਠੇ ਗੁਰੂ। ਸਾਧ ਸੰਗਤ ਦਿੱਤਾ ਸੀਸ ਝੁਕਵਾਈ, ਸਾਧ ਸੰਗਤ ਇੱਕ ਇੱਕ ਰੋਮ ਅਗਨ ਭੇਟ ਹੋ ਗਿਆ ਗੁਰੂ ਅਰਜਨ ਦੇਵ ਪਾਤਸ਼ਾਹ, ਇੱਕ ਇੱਕ ਰੋਮ ਅਗਨ ਭੇਟ ਕਰਤਾ ਸੱਚ ਨੂੰ ਪ੍ਰਗਟ ਕਰਨ ਵਾਸਤੇ, ਗੁਰੂ ਗ੍ਰੰਥ ਸਾਹਿਬ ਦੇਣ ਵਾਸਤੇ। ਤੇ ਕਲਗੀਧਰ ਪਾਤਸ਼ਾਹ ਨੇ ਸਾਰਾ ਸਰਬੰਸ ਜਿਹੜਾ ਬੜਾ ਮਹਿੰਗਾ ਗੁਰੂ ਹੈ, ਬੜਾ ਅਨਮੁੱਲਾ ਗੁਰੂ ਹੈ, ਇਹਦੀ ਕਦਰ ਜਾਣੀਏ, ਸੱਚ ਜਾਣੀਏ, ਗੁਰੂ ਗ੍ਰੰਥ ਸਾਹਿਬ ਰੱਬ ਬੈਠਾ ਹੈ। ਸਾਧ ਜੇ ਕਿਤੇ ਭਾਵਨਾ ਬਣ ਜਾਏ ਤੇ ਸਾਧ ਸ਼ਬਦ ਕਿਵੇਂ ਨਹੀਂ ਚੱਲੂ, ਵਿਚਾਰ ਕਿਵੇਂ ਨਹੀਂ ਰੁਕਣਗੇ। ਉਦੋਂ ਹੀ ਵਿਚਾਰ ਰੁਕ ਜਾਣਗੇ ਜਦੋਂ ਤੁਹਾਡੀ ਭਾਵਨਾ ਬਣ ਗਈ ਗੁਰੂ ਗ੍ਰੰਥ ਸਾਹਿਬ। ਗੁਰਦੁਆਰੇ ਲਾ ਭਾਵਨੀ, ਭਾਵਨਾ ਇਹ ਵੀ ਰੱਬ ਬੈਠਾ, ਪ੍ਰਤੱਖ ਬੈਠਾ, ਉਹੀ ਜੋਤ ਹੈ ਕਲਗੀਧਰ ਪਾਤਸ਼ਾਹ, ਕਲਗੀਧਰ ਪਾਤਸ਼ਾਹ ਦੀ। ਤੇ ਸੱਜਣ ਮਨ ਨਿਰਮਲ ਹੋ ਜਾਂਦਾ ਜਦੋਂ ਗੁਰੂ ਗ੍ਰੰਥ ਸਾਹਿਬ ਵਿੱਚ ਉਸ ਜੋਤ ਦੀ ਜਦੋਂ ਦ੍ਰਿਸ਼ਟੀ ਪੈਂਦੀ ਨਾ, ਉਦੋਂ ਤਨ ਤੇ ਮਨ ਖਿੜ ਜਾਂਦੇ ਨੇ ਗੁਰਮੁਖਾਂ ਦੇ। ਆਓ ਸਤਿਗੁਰੂ ਕਿਰਪਾ ਕਰਨ, ਸੱਚੇ ਪਾਤਸ਼ਾਹ ਮਿਹਰ ਕਰਨ, ਗਰੀਬ ਨਵਾਜ ਸਭ ਦੀ ਝੋਲੀ ਨਾਮ ਦੀ ਖੈਰ ਪਾਉਣ। ਇਹ ਜੀਵਨ ਅਨਮੁੱਲਾ ਗੁਰੂ ਦੇ ਲੇਖੇ ਵਿੱਚ ਲੱਗ ਜੇ। ਸਤਿਗੁਰੂ ਸਾਰਿਆਂ ਨੂੰ ਨਾਮ ਦੀ ਦਾਤ ਬਖਸ਼ਿਸ਼ ਕਰਨ। ਸਾਧ ਸੰਗ ਨਾਨਕ ਗੁਣ ਗਾਵੇ, ਸਿਮਰੇ ਸਦਾ ਗੋਪਾਲਾ। ਇਹ ਅਵਸਥਾ ਬਣੀ। ਸਤਿਗੁਰੂ ਮਿਹਰ ਕਰਨ ਸੱਚੇ ਪਾਤਸ਼ਾਹੀਆਂ ਸੰਗਤਾਂ ਜੀ ਆਇਆਂ ਨੂੰ, ਜੀ ਆਇਆਂ ਨੂੰ। ਨਾ ਸਭ ਪੜ੍ਹੀ। ਆਓ ਵੱਡੇ ਭਾਗ ਗੁਰੂ ਕੀਆਂ ਸੰਗਤਾਂ ਦੇ। ਸਿੱਖੋ ਸ਼ਬਦ ਪਿਆਰਿਓ, ਜਨਮ ਮਰਨ ਕੀ ਟੇਕ, ਮੁਖ ਉਜਲਾ ਸਦਾ ਸੁਖੀ, ਨਾਨਕ ਸਿਮਰਤ ਏਕ। ਰਾਮਕਲੀ ਮਹਲਾ ਤੀਜਾ। ਆਨੰਦ ਇੱਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਪਿਆ ਮੇਰੀ ਮਾਏ, ਸਤਿਗੁਰੂ ਮੈਂ ਪਾਏ। ਸਤਿਗੁਰ ਤਾਂ ਪਾਇਆ ਸਹਿ ਸਿੱਧੀ, ਮਨ ਵਜੀਆਂ ਵਧਾਈਆਂ।
ਰਾਗ ਰਤਨ ਪਰਵਾਰ ਪਈਆਂ ਸ਼ਬਦ ਗਾਵਣ ਆਈਆਂ।
ਸ਼ਬਦ ਤਾਂ ਗਾਵੋ ਹਰੀ ਕੇ, ਮਨ ਜਿਨੀ ਵਸਾਇਆ। ਕਹੇ ਨਾਨਕ ਆਨੰਦ ਹੋਆ
ਸਤਿਗੁਰੂ ਮੈਂ ਪਾਇਆ।
ਏ ਮਨ ਮੇਰਿਆ ਤੂੰ ਸਦਾ ਰਹੋ ਹਰਿ ਨਾਮ।
ਨਾਲ ਰੋ ਤੂੰ ਮਨ ਮੇਰੇ ਦੁੱਖ ਸਭ ਵਿਸਾਰਨਾ।
ਅੰਗੀਕਾਰੋ ਕਰੇ ਤੇਰਾ ਕਾਰਜ ਸਭ ਸਵਾਰਨਾ।
ਨਾਮ ਲਾ ਸਮਰੱਥ ਸੁਆਮੀ ਸੋ ਕਿਉ ਮਨੋ ਵਿਸਾਰੇ।
ਕਹੀ ਨਾਨਕ ਮਨ ਮੇ ਸਦਾ ਰਹੋ ਹਰ ਨਾਲੇ।
ਸਾਚੇ ਸਾਹਿਬਾ ਕਿਆ ਨਹੀਂ ਘਰ ਤੇਰੈ।
ਘਰ ਤਾਂ ਤੇਰੇ ਸਭ ਕਿਛ ਹੈ ਜਿਸ ਦੇ ਸੋ ਪਾਵੇ।
ਸਦਾ ਸਿਫਤ ਸਲਾਹ ਤੇਰੀ ਨਾਮ ਮਨ ਵਸਾਵੇ।
ਨਾਮ ਜਿਨ ਤੇ ਮਨ ਵਸਿਆ ਬਾਜੇ ਸ਼ਬਦ ਘਨੇਰੇ।
ਕਹਿ ਨਾਨਕ ਸੱਚੇ ਸਾਹਿਬ ਕਿਆ ਨਹੀਂ ਘਰ ਤੇਰੈ, ਸਾਚਾ ਨਾਮ ਮੇਰਾ ਆਧਾਰੂ।
ਸਚ ਨਾਮ ਆਧਾਰ ਮੇਰਾ ਜਿਨ ਭੁੱਖਾਂ ਸਭ ਗਵਾਈਆਂ।
ਸ਼ਾਮ ਸੁਖ ਮਨ ਆਇ ਵਸਿਆ ਜਿਨ ਇੱਛਾ ਸਭ ਪੁਜਾਈਆਂ।
ਸਦਾ ਕੁਰਬਾਨ ਕੀਤਾ ਗੁਰੂ ਵਿਟੋ ਜਿਸ ਦੀਆਂ ਇਹ ਵਡਿਆਈਆਂ।
ਕਹਿ ਨਾਨਕ ਸੁਣੋ ਸੰਤੋ ਸਬਰ ਕਰੋ ਪਿਆਰੋ, ਸਾਚਾ ਨਾਮ ਮੇਰਾ ਆਧਾਰੋ। ਵਾਜੇ ਪੰਜ
ਪੰਜ ਸ਼ਬਦ ਘਰ ਸੁਭਾਗੇ ਘਰ ਸੁਭਾਗੇ ਸ਼ਬਦ ਕਲਾ ਜਿਤ ਕਰ ਪੰਜ ਦੂਤ ਤੁਧ ਵਸ ਕੀਤ ਕਾਲ ਕੰਟਕ ਮਾਰਿਆ।
ਘਰ ਸੁਭਾਗੇ ਕਲਾ ਜਿਤ ਕਰ ਧਾਰੀਆ। ਕਰਮ ਪਾਇਆ ਸਭ ਜਨ ਕੋ ਸੇ ਨਾਮ ਹਰ ਕੈ ਲਾਗੇ।
ਕਹੇ ਨਾਨਕ ਤੈਸ ਕੋ ਆਤਿ ਕਰਿਅਨ ਵਾਜੇ।
ਸੁਣੋ ਵਡ ਭਾਗਿਓ ਸਗਲ ਮਨੋਰਥ ਪੂਰੇ।
ਪਾਰ ਬ੍ਰਹਮ ਪ੍ਰਭ ਪਾਇਆ ਉਤਰੇ ਸਗਲ ਵਿਸੂਰੇ।
ਦੁਖ ਰੋਗ ਸੰਤਾਪ ਉਤਰੇ ਸੁਣੀ ਸੱਚੀ ਬਾਣੀ।
ਸੰਤ ਸਾਜਨ ਭਏ ਸਰਸੇ ਪੂਰੇ ਗੁਰ ਤੇ ਜਾਣੀ।
ਸੰਤੇ ਮੀਤ ਕਹਤੇ ਪਵਿੱਤ ਸਤਿਗੁਰ ਰਹਿਆ ਭਰਪੂਰੇ।
ਬਿਨਵੰਤ ਨਾਨਕ ਗੁਰ ਚਰਨ ਲਗ ਵਾਜੇ ਅਨਹਦ ਤੁਰੇ ਸਲੋਕ।
ਅਮਰ ਗੁਰੂ ਮਾਈ ਪਿਤਾ ਮਾਤਾ ਧਰਤ ਮਹਤ।
ਦਿਵਸ ਰਾਤ ਦਾਈ ਦਾਈ ਖੇਲੇ ਸਗਲ ਜਗਤ।
ਚੰਗਿਆਈਆਂ ਬੁਰਿਆਈਆਂ ਵਾਚੈ ਕਰਮ ਹਦੂਰ।
ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ।
ਜਿਨੀ ਨਾਮ ਧਿਆਇਆ ਗਏ ਮਸ਼ਕਤ ਘਾਲ।
ਨਾਨਕ ਤੇ ਮੁਖ ਉਜਲੇ ਕੇਤੀ ਛੁਟੀ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ ਫਤਿਹ ਵਾਹਿਗੁਰੂ ਜੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਝ ਆਗੇ
ਅਰਦਾਸ।
ਕੀਓ ਪਿੰਡ ਸਭ ਤੇਰਾ ਵਾਹਿਗੁਰੂ।